ਕੱਲ੍ਹ ਆਪਾਂ ਸ਼ਬਦ ਭੇਦ ਵਿੱਚ ਜਿਹੜੇ 8 ਸ਼ਬਦ ਭੇਦ, ਉਹਨਾਂ ਦੀਆਂ ਪਰਿਭਾਸ਼ਾ ਕੀਤੀਆਂ ਸੀ। ਉਹ 8 ਸ਼ਬਦ ਭੇਦ ਕਿਹੜੇ ਕਿਹੜੇ ਸੀਗੇ? ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਕ। ਉਹ ਤੁਹਾਨੂੰ ਉਹਦੇ ਵਿੱਚੋਂ ਅੱਠਾਂ ਵਿੱਚੋਂ ਦੋ ਦੀ ਪਰਿਭਾਸ਼ਾ ਆਊਗੀ ਉਦਾਹਰਨਾਂ ਸਹਿਤ। ਤੇ ਦੂਸਰੇ ਪਾਸੇ ਜਿਹੜਾ ਉਹਦਾ ਦੂਸਰਾ ਪਾਰਟ ਆਉਣਾ ਵਾ, ਊੜਾ ਭਾਗ ਦੇ ਵਿੱਚ ਤਾਂ ਆ ਗਈ ਪਰਿਭਾਸ਼ਾ ਲਿਖਣੀ, ਆੜਾ ਭਾਗ ਵਿੱਚ ਆਊ ਇਹੀ ਅੱਠੇ ਜਿਹੜੇ ਸ਼ਬਦ ਭੇਦ ਆ, ਉਹਨਾਂ ਵਿੱਚੋਂ ਉਹਨਾਂ ਦੀ ਅੱਗੇ ਦੋ ਦੋ ਕਿਸਮਾਂ ਉਦਾਹਰਨਾਂ ਸਹਿਤ। ਹੁਣ ਆਪਾਂ ਪਹਿਲੇ ਤੋਂ ਸ਼ੁਰੂ ਕਰਦੇ ਹਾਂ। ਪਹਿਲਾ ਸ਼ਬਦ ਭੇਦ ਨਾਮ ਆ ਗਿਆ। ਇਹਦੀਆਂ ਪੰਜ ਕਿਸਮਾਂ ਨੇ, ਪਰ ਆਪਾਂ ਕੋਈ ਦੋ ਕਿਸਮਾਂ ਜਿਹੜੀਆਂ ਉਹ ਚੰਗੀ ਤਰ੍ਹਾਂ ਯਾਦ ਕਰ ਲੈਣੀਆਂ ਨੇ। ਮੈਂ ਇੱਕ ਤਾਂ ਲਈ ਹੈ ਨਿੱਜਵਾਚਕ ਨਾਮ ਜਾਂ ਖਾਸ ਨਾਮ, ਹੈ ਨਾ? ਜਿਹੜੇ ਸ਼ਬਦ ਤੋਂ ਸਾਨੂੰ ਕਿਸੇ ਖਾਸ ਵਿਅਕਤੀ, ਖਾਸ ਥਾਂ ਜਾਂ ਖਾਸ ਵਸਤੂ ਦਾ ਗਿਆਨ ਹੁੰਦਾ ਹੈ, ਯਾਨੀ ਹਰ ਚੀਜ਼ ਖਾਸ ਹੈ ਜਿਹਨੂੰ ਬਦਲ ਨਹੀਂ ਸਕਦੇ। ਨਾ ਉਸ ਖਾਸ ਥਾਂ ਦੇ ਨਾਂ ਨੂੰ ਬਦਲ ਸਕਦੇ, ਨਾ ਵਸਤੂ ਨੂੰ, ਨਾ ਵਿਅਕਤੀ ਨੂੰ। ਜਿਵੇਂ ਵਿਅਕਤੀ ਦਾ ਨਾਮ ਰਾਮ ਆ, ਥਾਂ ਦਾ ਨਾਂ ਦਿੱਲੀ ਆ, ਦਰਿਆ ਸਤਲੁਜ ਆ, ਸੂਰਜ ਆ, ਇਹ ਚੀਜ਼ਾਂ ਨਹੀਂ ਬਦਲੀਆਂ ਜਾ ਸਕਦੀਆਂ, ਠੀਕ ਆ? ਇਹ ਸਾਰੀਆਂ ਕੀ ਨੇ? ਖਾਸ ਨਾਮ ਜਾਂ ਨਿੱਜਵਾਚਕ ਨਾਮ। ਦੂਸਰਾ ਆ ਜਾਂਦਾ ਭਾਵਵਾਚਕ ਨਾਮ। ਜਿਹੜੇ ਸ਼ਬਦ ਤੋਂ ਕਿਸੇ ਗੁਣ, ਹਾਲਤ, ਭਾਵ ਆਦਿ ਦਾ ਗਿਆਨ ਹੋਵੇ, ਉਹਨਾਂ ਨੂੰ ਕੇਵਲ ਮਹਿਸੂਸ ਕੀਤਾ ਜਾਂਦਾ। ਮਹਿਸੂਸ ਹੁੰਦੇ ਆ, ਚੀਜ਼ਾਂ ਫੜੀਆਂ ਨਹੀਂ ਜਾ ਸਕਦੀਆਂ ਨਾ, ਮਹਿਸੂਸ ਕਰਦੇ ਆ। ਜਿਵੇਂ ਖੁਸ਼ੀ, ਸੁੱਖ, ਦੁੱਖ, ਬਚਪਨ, ਜਵਾਨੀ, ਉਦਾਸੀ, ਬੁਢਾਪਾ, ਇਹ ਸਾਰੇ ਕੀ ਨੇ? ਭਾਵਵਾਚਕ ਨਾਮ। ਅੱਛਾ, ਹੁਣ ਜੇ ਆਪਾਂ ਦੇਖੀਏ ਪੜਨਾਮ, ਇਹ ਸਾਡੇ ਕੋਲੇ ਦੂਸਰਾ ਸ਼ਬਦ ਭੇਦ ਆ। ਇਹਦੀਆਂ ਵੈਸੇ ਤਾਂ 6 ਕਿਸਮਾਂ ਨੇ, ਪਰ ਆਪਾਂ ਇਹ ਕਹਿੰਦੇ ਆ ਕਿ ਇਹਦੇ ਵਿੱਚੋਂ ਜਿਹੜੀਆਂ ਸੌਖੀਆਂ ਜਿਹੀਆਂ ਦੋ ਨੇ ਉਹ ਲੈ ਲਈਏ। ਨੰਬਰ 1 ਤੇ ਆ ਗਿਆ ਸੰਬੰਧਵਾਚਕ ਪੜਨਾਮ। ਮੈਨੂੰ ਇਹ ਠੀਕ ਲੱਗਿਆ, ਸੰਬੰਧਵਾਚਕ ਪੜਨਾਮ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ। ਜਿਹੜਾ ਵੈਸੇ ਤਾਂ ਆਪਾਂ ਨੂੰ ਪਤਾ ਹੀ ਹੈ ਜਿਹੜਾ ਪੜਨਾਮ ਆ, ਪੜਨਾਮ ਦੀ ਪਰਿਭਾਸ਼ਾ ਹੀ ਇਹੀ ਆ ਵੀ ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਉਹਨੂੰ ਪੜਨਾਮ ਕਹਿੰਦੇ ਆ। ਅਤੇ ਜਿਹੜਾ ਸੰਬੰਧਵਾਚਕ ਪੜਨਾਮ ਆ, ਉਹਦੀ ਵੀ ਆਪਾਂ ਪਰਿਭਾਸ਼ਾ ਇੱਦਾਂ ਹੀ ਸ਼ੁਰੂ ਕਰਨੀ ਆ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਦੋ ਵਾਕਾਂ ਦਾ ਸੰਬੰਧ ਜੋੜੇ। ਜਿਵੇਂ ਜੋ ਕਰੇਗਾ ਸੋ ਭਰੇਗਾ।
ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ, ਜੋ ਵਰਤਿਆ ਗਿਆ ਨਾ ਨਾਮ ਦੀ ਥਾਂ, ਤੇ ਨਾਲ ਹੀ ਦੋ ਵਾਕਾਂ ਦਾ ਸੰਬੰਧ ਜੋੜੇ, ਜੋ ਕਰੇਗਾ ਸੋ ਭਰੇਗਾ। ਦੂਜਾ ਮੈਂ ਵਾਕ ਬਣਾਇਆ, ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ ਸੁਖੀ ਵਸਦੇ ਹਨ। ਦੋ ਵਾਕ ਨੇ, ਲੋਕ ਆਪਸ ਵਿੱਚ ਪਿਆਰ ਕਰਦੇ ਹਨ ਇੱਕ ਇਹ ਆ, ਫਿਰ ਹੈਗਾ ਉਹ ਸੁਖੀ ਵਸਦੇ ਹਨ। ਪਰ ਜਦੋਂ ਆਪਾਂ ਇਹਨਾਂ ਦੋਨਾਂ ਵਾਕਾਂ ਨੂੰ ਜੋੜਦੇ ਹਾਂ ਤਾਂ ਜੋੜਨ ਦੇ ਲਈ ਆਪਾਂ ਲਾ ਲਿਆ ਜੋ, ਠੀਕ ਆ। ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਕਾਮਾ, ਸੁਖੀ ਵਸਦੇ ਹਨ। ਦੂਸਰਾ ਮੈਨੂੰ ਲੱਗਿਆ ਵੀ ਪ੍ਰਸ਼ਨਵਾਚਕ ਪੜਨਾਂਵ ਸੌਖਾ, ਉਹ ਕਿਵੇਂ, ਕੀ ਉਹਦੀ ਕੀ ਆਪਾਂ ਪਰਿਭਾਸ਼ਾ ਲੈ ਲਈ, ਜਿਹੜੇ ਸ਼ਬਦ ਨੂੰ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ। ਪੜਨਾਂਵ ਦੇ ਵਿੱਚ ਇਹ ਗੱਲ ਤਾਂ ਆਪਾਂ ਕਹਿਣੀ ਕਹਿਣੀ ਆ, ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਰਾਹੀਂ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ, ਠੀਕ ਹੈ। ਜਦੋਂ ਆਪਾਂ ਸੰਬੰਧਵਾਚਕ ਪੜਨਾਂਵ ਦੀ ਗੱਲ ਕੀਤੀ ਸੀ, ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਨਾਲ ਹੀ ਦੋ ਵਾਕਾਂ ਦਾ ਸੰਬੰਧ ਜੋੜੇ, ਉਹ ਬਣ ਗਿਆ ਸੰਬੰਧਵਾਚਕ ਪੜਨਾਂਵ, ਜੋ ਕਰੇਗਾ ਸੋ ਭਰੇਗਾ। ਤੇ ਪ੍ਰਸ਼ਨਵਾਚਕ ਵਿੱਚ ਵੀ ਆਪਾਂ ਇਹੀ ਕਹਿ ਰਹੇ ਹਾਂ ਕਿ ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਰਾਹੀਂ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ, ਪ੍ਰਸ਼ਨਵਾਚਕ ਪੜਨਾਂਵ, ਜਿਵੇਂ ਕੌਣ, ਕੀ, ਕਿਹੜਾ। ਹੁਣ ਜੇ ਵਾਕ ਬਣਾ ਕੇ ਦੇਖੀਏ, ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਸੀ? ਦੂਸਰਾ ਆਪਾਂ ਵਾਕ ਬਣਾ ਲਿਆ, ਤੁਸੀਂ ਬਾਜ਼ਾਰ ਵਿੱਚੋਂ ਕੀ ਖਰੀਦਿਆ? ਤੀਸਰਾ ਆਪਾਂ ਵਾਕ ਬਣਾ ਸਕਦੇ ਹਾਂ ਕਿ ਪਹਿਲੀ ਘੰਟੀ ਵਿੱਚ ਕਿਹੜਾ ਕਿਹੜਾ ਗੈਰ ਹਾਜ਼ਰ ਸੀ, ਠੀਕ ਆ। ਤੁਹਾਨੂੰ ਇਹ ਗੱਲ ਕਿਹਨੇ ਦੱਸੀ? ਇਹ ਸਾਰੇ ਕੀ ਆ ਜਾਂਦੇ ਨੇ? ਪ੍ਰਸ਼ਨਵਾਚਕ ਪੜਨਾਂਵ। ਆਪਣੇ ਕੋਲੇ 8 ਸ਼ਬਦ ਭੇਦ ਆ, ਆਪਾਂ ਇਸ ਤਰ੍ਹਾਂ ਦੋ ਦੋ ਕਰਕੇ ਸਾਰਿਆਂ ਦੀਆਂ ਜਿਹੜੀਆਂ ਕਿਸਮਾਂ ਨੇ ਦੋ ਦੋ ਲੈ ਲੈਣੀਆਂ ਨੇ ਤੇ ਉਹਨੂੰ ਦੋ ਦੋ ਕਿਸਮਾਂ ਨੂੰ ਚੰਗੀ ਤਰ੍ਹਾਂ ਨਾਲ ਉਦਾਹਰਨਾਂ ਸਹਿਤ ਯਾਦ ਕਰ ਲੈਣਾ, ਕਿਉਂਕਿ ਉਸ ਪ੍ਰਸ਼ਨ ਦਾ ਊੜਾ ਭਾਗ ਆਉਣੀਆਂ ਅੱਠਾਂ ਸ਼ਬਦ ਭੇਦਾਂ ਵਿੱਚੋਂ ਪਰਿਭਾਸ਼ਾ ਦੇਣੀ ਉਦਾਹਰਨ ਸਹਿਤ, ਤੇ ਨਾਲ ਹੀ ਆੜਾ ਭਾਗ ਵਿੱਚ ਆਉਣਾ ਕੋਈ ਦੋ ਕਿਸਮਾਂ ਤੇ ਉਹਨਾਂ ਦੀਆਂ ਉਦਾਹਰਨਾਂ ਸਹਿਤ ਪਰਿਭਾਸ਼ਾ ਨੂੰ ਦੱਸਣਾ। ਇਹਨੂੰ ਚੰਗੀ ਤਰ੍ਹਾਂ ਹੁਣ ਯਾਦ ਕਰਨਾ।